ਬੱਚਿਆਂ ਦੇ ਸੱਟ ਲੱਗੀਆਂ ਭਾਈ ਆ।
ਤੇ ਕੀ ਕੀ ਪੁਲਿਸ ਵਾਲੇ ਪਹੁੰਚ ਗਏ ਇੱਥੇ ਮੌ- ਮੌਕੇ ਤੇ?
ਨਾਈਸ ਵਾਲਿਆਂ ਤੋਂ ਬੇਟੀ ਆਪਣੀ ਛੱਡ ਕੇ ਆ ਰਿਹਾ ਸੀਗਾ ਤੇ ਰਵਿਦਾਸ ਨਗਰ ਜਾ ਰਿਹਾ ਸੀਗਾ।
ਅਜੇ ਸਰ ਹਾਂ ਆਨ ਭਾਜੀ ਪੂਰੀ ਗੱਡੀ ਡੈਮੇਜ ਹੋ ਗਈ ਆ। ਵੀਡੀਓ
ਹੈਨਾ, ਅੱਧ ਟੱਪ ਕੇ ਆਈ ਆ ਗੱਡੀ ਅੱਗੇ। ਜੇ ਮੇਰੀ ਇੰਨੀ ਸਪੀਡ ਹੁੰਦੀ ਤਾਂ
ਹੈ ਤਾਂ ਹੈ ਸੱਟ ਲੱਗੀ ਤੇ ਮੇਰੇ ਵੈਸੇ ਵੀ ਡਿਸਕ ਪ੍ਰੋਬਲਮ ਆ।
ਮੌਕੇ ਤੇ ਪਹੁੰਚੇ ਆ ਤੇ ਗੱਡੀਆਂ ਦਾ ਨੁਕਸਾਨ ਹੋ ਗਿਆ, ਪਰ ਜਿਸਮਾਨੀ ਤੌਰ ਤੇ ਦੋਵੇਂ ਪਾਰਟੀਆਂ ਠੀਕ ਨੇ।
ਅੰਦਰੂਨੀ ਸੱਟਾਂ ਕਾਫੀ ਲੱਗੀਆਂ ਹੈ।
ਭਾਜੀ ਮੇਰਾ ਨਾਮ ਸਾਹਿਬ ਸਿੰਘ ਆ।
ਤੇ ਇਹ ਆਪਾਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀਗੇ?
ਆਪਾਂ ਭਾਜੀ ਖਡੂਰ ਸਾਹਿਬ ਤੋਂ ਆ ਰਹੇ ਸੀ ਤੇ ਮਤਲਬ ਪੀਰ ਨਗਾਏ ਜਾ ਰਹੇ ਮੱਤੇ। ਹਾਂਜੀ।
ਅੱਛਾ।
ਆਹੋ, ਤੇ ਇਹ ਗੱਡੀ ਬਹੁਤ ਸਪੀਡ ਨਾਲ ਆ ਰਹੀ ਸੀ, ਇਹਨੇ ਮਤਲਬ ਸਾਡੇ ਵਿੱਚ ਮਾਰੀ ਇੱਧਰ ਗੱਡੀ, ਸਾਡੀ ਨਾਲ ਗੱਡੀ ਘੁੰਮ ਗਈ ਹੈ। ਇੱਕ ਘੰਟਾ ਹੋ ਗਿਆ ਸਾਨੂੰ।
ਤੇ ਮੋਰੇ ਤੁਹਾਡਾ ਕਿੰਨਾ ਕੁ ਨੁਕਸਾਨ ਹੈਗਾ ਤੁਹਾਡਾ?
ਬੱਚੇ ਨੁਕਸਾਨ ਭਾਜੀ ਪੂਰੀ ਗੱਡੀ ਡੈਮੇਜ ਹੋ ਗਈ ਆ। ਵੀਡੀਓ ਬਣਾ ਇੱਧਰ ਦੇਖੋ।
ਅੱਛਾ।
ਹਾਂਜੀ ਹਾਂਜੀ, ਸੱਟ ਭਾਜੀ ਮੇਰੇ ਗੁੱਜੀ ਸੱਟ ਲੱਗੀ ਆ, ਬੱਚਿਆਂ ਦੇ ਲੱਗੇ ਆ, ਮੁੰਡੇ ਦਾ ਦੰਦ ਅਜੇ ਸਰ ਹੱਥ, ਬੱਚਿਆਂ ਦੇ ਸੱਟ ਲੱਗੀਆਂ ਭਾਈ ਆ।
ਤੇ ਕੀ ਕੀ ਪੁਲਿਸ ਵਾਲੇ ਪਹੁੰਚ ਗਏ ਇੱਥੇ ਮੌ- ਮੌਕੇ ਤੇ?
ਭਾਜੀ ਨਹੀਂ, ਹਜੇ ਨਹੀਂ ਆਏ।
ਤੇ ਹੁਣ ਆਪਾਂ ਪ੍ਰਸ਼ਾਸਨ ਵੱਲੋਂ ਦੀ ਕੀ ਮੰਗ ਕਰਦੇ ਆ?
ਭਾਜੀ ਪ੍ਰਸ਼ਾਸਨ ਕੋਲ ਸਾਨੂੰ ਸਾਡਾ ਹਰਜਾਨਾ ਭਰਨਾ ਨਾ ਸਾਡੇ ਬ- ਬੜੀ
ਕੀ ਮੰਗ ਕਰਦੇ? ਆ ਬੱਚਿਆਂ ਨੂੰ ਦੇਖੋ ਜੀ।
ਛੋਟੇ ਛੋਟੇ ਬੱਚੇ ਭਾਜੀ ਦੱਸੋ।
ਉਹਨੇ ਹਾਲਤ ਨਹੀਂ ਠੀਕ ਲੱਗਦੀ ਹੈ।
ਮੈਂ ਬੇਟੀ ਨੂੰ ਛੱਡ ਕੇ ਆਉਂਦਾ ਸੀ ਉਧਰੋਂ, ਕ੍ਰੋਸ ਕਾਫੀ ਕਰ ਗਿਆ ਸੀਗਾ। ਇੱਧਰੋਂ ਗੱਡੀ ਆਈ ਇੱਧਰੋਂ, ਉਹ ਚ ਵੱਜੀ ਆ।
ਅੱਛਾ,
ਫਿਰ ਮੇਰੀ ਗੱਡੀ ਉਹ ਬੰਪਰ 'ਚ, ਉਹ ਦੂਏ 'ਚ ਲੱਗੀ ਆ ਟੀਨ 'ਚ। ਫਿਰ ਇੱਥੇ ਆ ਕੇ ਗੱਡੀ ਨਿਕਲਦੀ ਨਹੀਂ, ਸੀਟ ਨਹੀਂ ਸੀ ਕੋਈ।
ਆਪਾਂ ਕਿੱਧਰੋਂ ਆ ਰਹੇ ਸੀਗੇ ਤੇ ਕਿੱਧਰ ਜਾ ਰਹੇ ਸੀਗੇ?
ਮੈਂ ਉਧਰ ਨਾਈਸ ਵਾਲਿਆਂ ਤੋਂ ਬੇਟੀ ਆਪਣੀ ਛੱਡ ਕੇ ਆ ਰਿਹਾ ਸੀਗਾ ਤੇ ਰਵਿਦਾਸ ਨਗਰ ਜਾ ਰਿਹਾ ਸੀਗਾ।
ਗੱਡੀ ਭਾਜੀ ਸਪੀਡ ਜ਼ਿਆਦਾ ਸੀ?
ਨਹੀਂ ਨਹੀਂ, ਸਪੀਡ ਸਹੀ ਸੀਗੀ, ਕੁਛ ਨਹੀਂ।
ਪਰ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਗੱਡੀ ਦੀ ਸਪੀਡ ਕਹਿੰਦੇ ਬਹੁਤ ਜ਼ਿਆਦਾ ਓਵਰ ਸਪੀਡ ਸੀ।
ਦੇਖੋ, ਮੈਂ ਆਪਣੀ ਸਾਈਡ ਤੇ ਸੀਗਾ, ਉਧਰੋਂ ਆਈ ਹੈ ਦੇਖੋ ਗੱਡੀ, ਉਧਰੋਂ ਅੱਧ ਟੱਪ ਕੇ ਆਈ ਹੈ ਨਾ, ਅੱਧ ਟੱਪ ਕੇ ਆਈ ਹੈ ਗੱਡੀ ਅੱਗੇ। ਜੇ ਮੇਰੀ ਇੰਨੀ ਸਪੀਡ ਹੁੰਦੀ ਤਾਂ
ਦੂਜੀ ਗੱਡੀ ਸਪੀਡ ਤੇ ਸੀ ਕਿ ਤੁਹਾਡੀ ਗੱਡੀ ਸਪੀਡ ਤੇ ਸੀ?
ਉਹਨਾਂ ਦੀ ਗੱਡੀ ਸਪੀਡ ਤੇ ਸੀ। ਜਦੋਂ ਮੈਂ ਆਪਣੇ ਐਸ ਹੱਥ ਤੇ ਆ ਰਿਹਾ, ਉਧਰੋਂ ਦੇਖੋ ਕਿੰਨਾ ਕ੍ਰਾਸ ਕਰਕੇ ਆਈ ਹੋਈ ਆ ਉਹ। ਕਿਉਂਕਿ ਜੇ ਤਾਂ ਮੈਂ ਮੇਰੀ ਸਪੀਡ ਤੇ ਹੁੰਦੀ ਤੇ ਫਿਰ ਉਹਨਾਂ ਦੀ ਗੱਡੀ 'ਚ ਵਿੱਚ ਵੱਜਣੀ ਸੀ। ਉਹਨਾਂ ਦੀ ਗੱਡੀ ਮੇਰੀ ਗੱਡੀ 'ਚ ਵਿੱਚ ਵੱਜੀ ਆ।
ਤੇ ਕੀ ਤੁਹਾਡੇ ਨਾਲ ਕਿੰਨੇ ਬੰਦੇ ਸਵਾਰ ਸੀਗੇ?
ਮੈਂ ਇਕੱਲਾ ਹੀ ਸੀਗਾ, ਬੇਟੀ ਨੂੰ ਛੱਡ ਗਿਆ ਸੀ ਬਸ।
ਜਿਹੜਾ ਸ਼ਿਮਲਾ ਪਹਾੜੀ ਮਾਲ ਰੋਡ ਤੇ ਐਕਸੀਡੈਂਟ ਹੋਇਆ, ਕੀ ਮਾਮਲਾ ਹੈ ਸਾਰਾ ਇਹ?
ਇਹ ਅ, ਹੁਣੇ ਹੁਣੇ ਇੰਟੀਮੇਸ਼ਨ ਮਿਲੀ ਆ ਕਿ ਏਆਰਓ ਚੌਂਕ ਦੇ ਅੰਦਰ ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਆ ਤੇ ਮੌਕੇ ਤੇ ਪਹੁੰਚੇ ਆ ਤੇ ਗੱਡੀਆਂ ਦਾ ਨੁਕਸਾਨ ਹੋ ਗਿਆ, ਪਰ ਜਿਸਮਾਨੀ ਤੌਰ ਤੇ ਦੋਵੇਂ ਪਾਰਟੀਆਂ ਠੀਕ ਨੇ।
ਤੁਹਾਨੂੰ ਕੀ ਲੱਗਦਾ ਦੇਖਣ ਕੀ ਇਹਦੀ ਗਲਤੀ ਸੀਗੀ, ਕਿੱਦਾਂ ਹੋਇਆ?
ਹ- ਹਜੇ ਹੁਣ ਪਹੁੰਚਿਆ ਹੀ ਆ, ਹੁਣ ਪੁੱਛਗਿੱਛ ਕਰਕੇ ਜੋ ਵੀ ਹੋਊਗਾ ਉਹਦੇ ਹਿਸਾਬ ਨਾਲ ਦੇਖਦੇ ਆ।
ਸਰ, ਚੌਂਕ ਸੀਸੀਟੀਵੀ ਕੈਮਰੇ ਵੀ ਲੱਗੇ ਤੇ ਕੈਮਰੇ?
ਸਭ ਕੁਝ ਘੋਖਾਂਗੇ, ਜੋ ਵੀ ਹੋਇਆ ਉਹਦੇ ਮੁਤਾਬਕ ਜੋ ਬਣਦੀ ਹੋਈ ਕਾਰਵਾਈ ਕਰਾਂਗੇ ਆਪਾਂ।
ਜਿਹੜੇ ਜ਼ਖਮੀ ਹੈ ਸਰ, ਇਸ ਟਾਈਮ ਕਿੱਥੇ ਹੈ?
ਜ਼ਖਮੀ ਕੋਈ ਨਹੀਂ, ਦੋਵੇਂ ਤਰ੍ਹਾਂ ਦੇ ਅ, ਪੁੱਛਿਆ ਗਿਆ ਆ ਤੇ ਕੋਈ ਵੀ ਅ, ਬੰਦਾ ਇੰਜਰਡ ਨਹੀਂ ਹੋਇਆ।
ਇਸ ਵੇਲੇ ਸਵੇਰੇ ਸੱਤ ਤੋਂ ਅੱਠ ਵਜੇ ਦੇ ਵਿੱਚ ਇੱਥੋਂ ਨਾ ਥੋੜ੍ਹੇ ਟਾਈਮ ਪਹਿਲੇ ਆਪਾਂ ਮੈਂ ਇੱਥੋਂ ਘੁੰਮ ਰਿਹਾ ਸੀਗਾ ਤੇ ਵਿੱਚ ਗੱਡੀਆਂ ਤੋਂ ਆਪਸ ਦੇ ਵਿੱਚ ਟੱਕਰ ਹੋਈ ਬੜੇ ਜ਼ਬਰਦਸਤ ਕਚਹਿਰੀ ਚੌਂਕ ਦੇ ਵਿੱਚ, ਤੇ ਜਿਸ ਲਈ ਆ ਕੇ ਦੇਖਿਆ ਤੇ ਗੱਡੀਆਂ ਤੇ ਕਾਫੀ ਜ਼ਿਆਦਾ ਨੁਕਸਾਨ ਗੱਡੀਆਂ ਦਾ, ਪਰ ਇਹ ਆ ਕਿ ਜਾਨੀ ਮਾਲ ਨੁਕਸਾਨ ਨਹੀਂ ਹੋਇਆ, ਕਿਸੇ ਦੀ ਜਾਨ ਨਹੀਂ ਗਈ, ਅੰਦਰੂਨੀ ਸੱਟਾਂ ਕਾਫੀ ਲੱਗੀਆਂ। ਸ਼ਾਇਦ ਗੱਡੀਆਂ ਓਵਰ ਸਪੀਡ ਹੋਣੀਆਂ, ਕਿਉਂਕਿ ਜਿਸ ਤਰੀਕੇ ਨਾਲ ਐਕਸੀਡੈਂਟ ਹੋਇਆ ਕਿ ਓਵਰ ਸਪੀਡ ਤੇ ਹੀ ਲੱਗਦਾ। ਬਾਕੀ ਕੈਮਰੇ ਲੱਗੇ, ਕੈਮਰੇ ਦੇਖ ਕੇ ਪਤਾ ਲੱਗ ਜਾਏਗਾ ਸਾਰਾ।